ਸਹੂਲਤ ਤਾਂ ਦਿੱਤੀ ਨਹੀਂ, ਪਰ ਅੱਜ 5% ਜਿਹੜਾ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕਰਤਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਸਰਕਾਰ ਜਦੋਂ ਤੋਂ ਇਹ ਬਣੀ ਹੈ, ਇਹਨਾਂ ਨੇ ਇਕੱਲੇ ਪੰਜਾਬ ਤੇ ਪੰਜਾਬ ਦੇ ਖਜ਼ਾਨੇ ਦਾ ਤੇ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ। 4 ਲੱਖ ਕਰੋੜ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ। ਹਰ ਰੋਜ਼ 150 ਕਰੋੜ ਰੁਪਏ ਦਾ ਕਰਜ਼ਾ ਇਹ ਸਰਕਾਰ ਲੈਂਦੀ ਹੈ। ਹਰ ਘੰਟੇ ਲੱਖਾਂ ਦਾ ਕਰਜ਼ਾ ਚੜਦਾ ਪੰਜਾਬ ਦੇ ਲੋਕਾਂ ਦੇ ਉੱਤੇ। ਤੇ ਇਹਨਾਂ ਪੈਸਿਆਂ ਦੇ ਨਾਲ 4 ਸਾਲਾਂ 'ਚ ਆ ਸਾਰੀ ਮਾਨਸਾ ਸ਼ਹਿਰ ਖੜਿਆ ਹੈ। ਮੈਨੂੰ ਦੱਸ ਦਿਓ, ਮਾਨਸਾ ਸ਼ਹਿਰ 'ਚ ਕਿਹੜਾ ਵਿਕਾਸ ਦਾ ਕੋਈ ਹਸਪਤਾਲ ਬਣਿਆ, ਕੋਈ ਗਲੀ ਬਣੀ ਹੈ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਥਰਮਲ? ਇੱਕ ਇਹ ਸਾਰੇ ਖੜੇ ਨੇ। ਤੇ ਸੀਵਰ ਦਾ ਤੁਹਾਡਾ ਕੀ ਹਾਲ ਹੈ? ਸਾਡੇ ਜਾਣ ਤੋਂ ਬਾਅਦ ਸੀਵਰ 'ਚ ਅੱਧਾ ਧਰਨਾ ਬੈਠਾ ਰਹਿੰਦਾ ਹੈ ਸ਼ਹਿਰ 'ਚ, ਕਿਉਂਕਿ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਜੀ।
ਜਿਹੜਾ ਅਸੀਂ ਲਾ ਕੇ ਗਏ ਸੀ, ਉਹਦੀ ਮੇਨਟੇਨੈਂਸ ਤੱਕ ਨਹੀਂ ਕੀਤੀ।
ਮੀਮਸ ਬਣ ਰਿਹਾ ਜੀ, ਝੀਲਾਂ ਦਾ ਸ਼ਹਿਰ ਕਿਹਾ ਜਾ ਰਿਹਾ ਮਾਨਸਾ ਹੁਣ।
ਹਾਂਜੀ।
ਬੜੇ ਦੁੱਖ ਹੁੰਦਾ ਹੈ। ਪਤਾ ਨਹੀਂ, ਮੈਨੂੰ ਤਾਂ ਹੈਰਾਨਗੀ ਹੈ ਕਿ ਐਮਐਲਏ ਸਾਹਿਬ ਕੀ ਕਰ ਰਹੇ ਨੇ। ਐਮਐਲਏ ਸਾਹਿਬ ਦੀ ਕਹਾਣੀ ਹੋਰ ਸੁਣ ਲਓ। ਕਹਿੰਦਾ ਮੈਂ ਗਵਾਹ, ਇਹਨਾਂ ਨੇ ਕਰਪਸ਼ਨ ਕੀਤੀ ਹੈ ਤਾਂ ਕਰਕੇ ਮੈਂ ਕੱਢਿਆ। ਉਹਦੇ ਬਾਅਦ ਕੀ ਕਰਪਸ਼ਨ ਕੀਤੀ ਸੀ, ਆਪੇ ਹੀ ਉਹਨਾਂ ਨੂੰ ਮਾਫ ਵੀ ਕਰਤਾ। ਸੋ ਹੁਣ ਲੋਕਾਂ, ਕਿਉਂਕਿ ਇਹਨਾਂ ਦਾ ਸਾਲ ਭਰ ਰਹਿ ਗਿਆ ਹੈ, ਇੱਕ ਪਾਸੇ ਕਿਸਾਨਾਂ ਦੀ 44,000 ਦੀ ਜ਼ਮੀਨ, 44,000 ਏਕੜ ਜ਼ਮੀਨ ਕਬਜ਼ਾ ਕਰਕੇ, ਲੁੱਟ ਕੇ, ਉਹਦੇ ਉੱਤੇ ਲੋਨ ਲੈ ਕੇ ਪੰਜਾਬ ਨੂੰ ਹੋਰ ਕਰਜ਼ਾਈ ਕਰਨਗੇ, ਕਿਉਂਕਿ ਇਹਨਾਂ ਨੇ ਹੁਣ ਅਖੀਰਲੇ ਸਾਲ ਪੈਸੇ ਬਣਾਉਣੇ। ਦੂਜੇ ਪਾਸੇ ਤੁਸੀਂ ਦੱਸ ਦਿਓ ਕਿ ਹੁਣ 5% ਹੋਰ ਇਹਨਾਂ ਨੇ ਟੈਕਸ ਵਧਾ ਦਿੱਤਾ ਹੈਗਾ। ਤੇ ਅੱਗੇ ਹੀ ਲੋਕੀ ਦੁਖੀ ਸੀਗੇ, ਅੱਗੇ ਹੀ ਮੰਦਾ ਚੱਲ ਰਿਹਾ, ਨਾ ਕਿਸਾਨਾਂ ਦੀ ਸੁਣਾਈ, ਕਾਨੂੰਨ ਵਿਵਸਥਾ ਦਾ ਆਹ ਹਾਲ ਹੈ। ਮੈਨੂੰ ਲੱਗਦਾ ਦੁਕਾਨ ਜਾਂਦੇ ਵੀ, ਦਫ਼ਤਰ ਜਾਂਦੇ ਵੀ ਲੋਕਾਂ ਨੂੰ ਡਰ ਲੱਗਦਾ ਹੈ, ਤੇ ਸ਼ਾਇਦ ਬੀਬੀਆਂ ਨੂੰ ਤਾਂ ਘਰੇ ਬੈਠੇ ਵੀ ਡਰ ਲੱਗਦਾ ਹੋਊਗਾ ਕਿ ਕੌਣ ਬੂਹਾ ਪਾੜ ਕੇ ਅੰਦਰ ਆ ਜਾਊਗਾ ਤਾਂ ਕਿਸ ਦੇ ਉੱਤੇ ਗੋਲੀ ਚਲਾ ਜਾਊਗਾ, ਕਿਉਂਕਿ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਤੇ ਨਸ਼ਿਆਂ ਦੇ ਉੱਤੇ ਤਾਂ ਜਿਹੜਾ ਇਹਨਾਂ ਨੇ ਸਿਆਸਤ ਖੇਡੀ ਹੈ, ਜਿਹੜੇ ਸਹੁੰਆਂ ਖਾਧੀਆਂ ਸੀ, ਗੁਟਕਾ ਸਾਹਿਬ ਦੀ ਖਾ ਲਈ, 4 ਮਹੀਨੇ 'ਚ ਖਤਮ ਕਰਨ ਦੀ ਖਾ ਲਈ, ਅੱਜ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਜਿਹੜੇ ਕਹਿੰਦੇ ਕਿ ਜੀ ਮੇਰਾ ਪਰਿਵਾਰ ਫੜ ਲਿਆ, ਬੜਾ ਵੱਡਾ ਸਰਗਨਾ। ਅੱਜ ਮੈਂ ਇਹਨਾਂ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ, ਦੱਸੋ ਤੁਹਾਡੇ ਮੁਹੱਲੇ 'ਚ, ਗਲੀ 'ਚ ਨਸ਼ੇ ਖਤਮ ਹੋ ਗਏ ਬਿਕਰਮ ਨੂੰ ਫੜਨ ਦੇ ਨਾਲ?
ਨਹੀਂ।
ਤੇ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਅੱਜ ਫੜਦੇ ਕਿਉਂ ਨਹੀਂ ਹੈਗੇ? ਜੇ ਸਰਗਨਾ ਨੂੰ ਤੁਸੀਂ ਫੜਿਆ ਤਾਂ ਉਹਦੇ ਬਾਅਦ ਫੜਿਆ ਕਿਹਨੂੰ? ਸੋ ਇਹ ਇਕੱਲੇ ਇਹਦੇ ਡਰਾਮੇ ਹੈਗੇ, ਗੱਲਾਂ ਮਾਰਦੇ ਨੇ, ਗੱਲਾਂ ਮਾਰ ਕੇ ਇਸ਼ਤਿਹਾਰ ਕੱਢ ਦਿੰਦੇ ਨੇ, ਉਸ ਇਸ਼ਤਿਹਾਰ ਤੋਂ ਪੈਸੇ ਲੈ ਲੈਂਦੇ ਨੇ ਤੇ ਬਈ ਲੋਕਾਂ ਨੂੰ ਤਾਂ ਭੁੱਲੀ ਬੈਠੇ। ਸੋ ਲੋਕੀ ਹਰ ਪੱਖੋਂ ਦੁਖੀ ਨੇ, ਹਰ ਵਰਗ ਧਰਨੇ 'ਚ ਬੈਠਿਆ ਹੈ। ਤੇ ਮੈਨੂੰ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਪੰਜਾਬ 'ਚ ਅੱਜ ਹਾਲਾਤ ਇਹੋ ਜਿਹੇ ਪੈਦਾ ਹੋ ਗਏ ਨੇ ਕਿ ਨਾ ਤਾਂ ਇਹਨਾਂ ਨੇ ਧਰਮ ਨੂੰ ਛੱਡਿਆ। ਵਿਧਾਨ ਸਭਾ 'ਚ ਕੀ ਬਿੱਲ ਲੈ ਕੇ ਆਏ ਨੇ? ਬੇਅਦਬੀ ਦਾ ਬਿੱਲ ਲੈ ਕੇ ਆਏ। ਤੇ ਕਾਂਗਰਸੀਆਂ ਨੇ, ਰੱਬ ਨੇ ਆਪ ਮੂੰਹੋਂ ਸੱਚ ਕਢਵਾਤਾ ਅਰਦਾਸ ਕਰਕੇ ਸ਼ੁਰੂ ਤੋਂ ਕਹਿੰਦੇ ਅਸੀਂ ਇਹਦੇ ਉੱਤੇ, ਪ੍ਰਗਟ ਸਿੰਘ ਕਹਿੰਦਾ ਅਸੀਂ ਸਿਆਸਤ ਖੇਡੀ। ਅੱਧੇ ਵਿੱਚ ਸਾਡੇ ਵਿੱਚੋਂ ਅੱਧੇ ਇਹ ਸੀਗੇ ਜਿਹੜੇ ਕਹਿੰਦੇ ਸੀ ਬਾਦਲਾਂ ਦਾ ਨਾਂ ਲਾ ਕੇ ਇਹਨਾਂ ਨੂੰ ਟੰਗੋ, ਤੇ ਅੱਧੇ ਆ ਸੀ ਕਿ ਨਹੀਂ, ਲਟਕਾਈ ਰੱਖੋ, ਸਿਆਸਤ ਖੇਡੋ। ਤੇ ਉਹਦੇ ਬਾਅਦ ਸੁੱਖੀ ਰੰਧਾਵਾ ਨੇ ਕਹਿਤਾ ਕਿ ਸਿਆਸਤ ਖੇਡੀ ਗਈ, ਜਿੰਨੀ ਅਸੀਂ ਸਿੱਟ ਬਣਾਈ ਉਹ ਲੋਕਾਂ ਦੇ ਅੱਖਾਂ 'ਚ ਘੱਟਾ ਸਿੱਟਣ ਵਾਸਤੇ ਸੀ। ਤੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਾਂਗੀ ਕਿ ਇਹਨਾਂ ਨੂੰ ਪਹਿਚਾਨੋ, ਇਹਨਾਂ ਦੇ ਆਪ ਕੀ ਕਹਿ ਰਹੇ ਨੇ। ਤੇ ਇਹ ਆਮ ਆਦਮੀ ਪਾਰਟੀ, ਜਿਹੜਾ ਨਰੇਸ਼ ਯਾਦਵ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਕਰ ਸਕਦਾ ਹੈ। ਤੁਹਾਡੇ ਸਾਰਿਆਂ ਦੇ ਸਾਹਮਣੇ ਕੋਰਟ ਤੋਂ ਕਨਵਿਕਟ ਹੋਇਆ ਹੈ ਕਿ 90 ਲੱਖ ਰੁਪਏ ਦੇ ਕੇ ਇਹਨੇ ਕੁਰਾਨ ਸ਼ਰੀਫ ਦੀ ਮਲੇਰਕੋਟਲਾ 'ਚ ਬੇਅਦਬੀ ਕਰਾਈ ਸੀ 2016 'ਚ। ਤੇ 2016 'ਚ ਜੇ ਕੁਰਾਨ ਸ਼ਰੀਫ ਦੀ 90 ਲੱਖ ਰੁਪਏ ਦੇ ਕੇ ਬੇਅਦਬੀ ਕਰਾ ਸਕਦਾ ਹੈ, ਤੇ 2014 'ਚ ਇਹਨਾਂ ਦਾ ਜਨਮ ਤੇ 2015 ਵਾਲੀ ਬੇਅਦਬੀ ਜਿਹੜੇ ਪੰਜਾਬ 'ਚ ਕਦੇ ਨਹੀਂ ਹੋਈ ਸੀ, ਇਹਨਾਂ ਦੇ ਜਨਮ ਤੋਂ ਬਾਅਦ ਹੋ ਜਾਂਦੀ ਹੈ, ਤਾਂ ਫਿਰ ਤਾੜ ਕਿੱਥੇ ਜੁੜੀ ਹੋਈ ਹੈ? ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਝੂਠ ਮਾਰ ਕੇ, ਧਰਮ ਨੂੰ ਵੇਚ ਕੇ ਇਹਨਾਂ ਨੇ ਸਿਆਸੀ ਪੌੜੀਆਂ ਟੱਪੀਆਂ ਨੇ। ਅੱਜ ਇਹਨਾਂ ਦੀ ਪੁਲਿਸ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ ਤੁਹਾਡੇ ਗਲੀ ਗਲੀ 'ਚ ਤੁਹਾਡੇ ਬੱਚਿਆਂ ਨੂੰ ਨਸ਼ੇ ਦੇ ਆਦੀ ਬਣਾ ਰਹੇ ਨੇ ਤੇ ਪੈਸੇ ਇਹ ਕਮਾ ਰਹੇ ਨੇ। ਦੂਜੇ ਪਾਸੇ ਤੁਹਾਨੂੰ ਕਰਜ਼ਾਈ ਕਰ ਰਹੇ ਨੇ। ਕਾਨੂੰਨ ਵਿਵਸਥਾ ਗੈਂਗਸਟਰਾਂ ਦਾ ਰਾਹ, ਤੁਹਾਨੂੰ ਡਰਾ ਧਮਕਾ ਰਹੇ ਨੇ ਤੇ ਕਿਸਾਨਾਂ ਦੀ ਜ਼ਮੀਨ ਜ਼ਬਤ ਕਰਨ ਲੱਗੇ ਨੇ। ਸੋ ਮੈਂ ਤਾਂ ਆਹੀ ਬੇਨਤੀ ਕਰਦੀ ਹਾਂ ਕਿ ਲੋਕੀ ਜਾਗ ਜਾਣ। ਪੰਜਾਬ ਦੇ ਭਵਿੱਖ, ਇਹਨਾਂ ਬੱਚਿਆਂ ਦਾ ਭਵਿੱਖ ਜੇ ਬਚਾਉਣਾ ਹੈ ਤੇ ਫਿਰ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਿਆ, ਜੋ ਕਿਹਾ ਕਰਕੇ ਦਿਖਾ। ਅਸੀਂ ਗੁਨਾਹਗਾਰ ਹਾਂ ਜੇ ਅਸੀਂ ਤੁਹਾਨੂੰ ਕੁਝ ਕਿਹਾ ਹੋਏ, ਲੇਕਿਨ ਇਹਨਾਂ ਨੇ ਸਾਡੇ ਟਾਈਮ 'ਚ ਇੱਕ ਬੇਅਦਬੀ ਹੋਈ, ਸਾਨੂੰ ਉਸ ਚੀਜ਼ ਦਾ ਵੱਡਾ ਦੁੱਖ ਹੈ, ਲੇਕਿਨ ਇਹਨਾਂ ਦੋਵਾਂ ਦੇ ਟਾਈਮ 'ਚ ਤਾਂ 100 ਤੋਂ ਵੱਧ ਹੋ ਗਈਆਂ ਨੇ। ਇਹਨਾਂ ਨੇ ਕੋਈ ਦੁੱਖ ਦਿਖਾਇਆ? ਕਿਸੇ ਨੂੰ ਫੜਿਆ? ਜੇ ਅਸੀਂ ਕੀਤੀ ਤਾਂ ਸਾਨੂੰ ਬੰਦ ਕਰ ਦਿੰਦੇ, ਲੇਕਿਨ ਕੱਲੇ ਸਿਆਸਤ ਖੇਡ ਕੇ, ਵੋਟਾਂ ਦੀ ਰਾਜਨੀਤੀ, ਇਹਨਾਂ ਨੇ ਵੋਟਾਂ ਬਟੋਰੀਆਂ ਨੇ, ਸਿਆਸਤ ਸੱਤਾ ਵਿੱਚ ਆ ਕੇ ਲੋਕਾਂ ਨੂੰ ਲੁੱਟਿਆ ਹੈ ਤੇ ਪੰਜਾਬ ਦੇ ਜੋ ਹਾਲਾਤ ਨੇ ਲੋਕਾਂ ਦੇ ਸਾਹਮਣੇ।
ਬੀਬਾ ਜੀ, ਵਿਧਾਨ ਸਭਾ
ਐਮਐਸਪੀ ਦੀ ਗੱਲ ਕਰਦੇ ਸੀ, ਕਹਿੰਦੇ 5 ਮਿੰਟਾਂ 'ਚ ਐਮਐਸਪੀ ਦੇਵਾਂਗੇ, ਫਸਲਾਂ ਦਾ ਬਦਲਾਅ ਕਰੋ। ਮੂੰਗੀ ਬੀਜੀ ਸੀ ਕਿਸਾਨਾਂ ਨੇ ਜੀ, 3000 ਰੁਪਏ ਨੂੰ ਵੀ ਕੋਈ ਖਰੀਦਣ ਨੂੰ ਤਿਆਰ ਨਹੀਂ, ਬਰਬਾਦ ਹੋ ਰਹੀ ਆ ਮੰਡੀਆਂ 'ਚ।
ਹਰ ਪੱਖੋਂ ਬਦਲਿਆ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ, ਤੁਸੀਂ ਮੁਰਗੀ ਤੇ ਬੱਕਰੀ ਛੱਡੋ, ਜਿੱਥੇ ਬਾੜ੍ਹ ਦੇ ਨਾਲ ਨੁਕਸਾਨ ਹੋਇਆ ਸੀ, ਹੜ੍ਹਾਂ ਦੇ ਨਾਲ ਨੁਕਸਾਨ, ਗੜਿਆਂ ਦੇ ਨਾਲ ਨੁਕਸਾਨ ਹੋਇਆ, ਅੱਜ ਵੀ ਮੇਰੇ ਹਲਕੇ 'ਚ ਪੁੱਛੋ, ਹਲਕੇ 'ਚ ਪਾਣੀ, ਮੀਂਹ ਦੇ ਪਾਣੀ ਦੇ ਨਾਲ ਫਸਲਾਂ ਰੁਲ ਗਈਆਂ ਨੇ, ਕੋਈ ਪੁੱਛਣ ਤੱਕ ਨਹੀਂ ਆਇਆ। ਪੁਰਾਣੇ ਮੁਆਵਜ਼ੇ ਤੋਂ ਕੀ ਦੇਣੇ ਸੀ, ਹੁਣ ਤਾਂ ਦੇਖਣ ਵੀ ਨਹੀਂ ਆਉਂਦੇ। ਸੋ ਇਹਨਾਂ ਨੇ ਫਸਲਾਂ ਦੀ ਐਮਐਸਪੀ ਇੱਕ ਹੋਰ ਇੱਕ ਸਿਆਸੀ ਜੁਮਲਾ ਸੀਗਾ, ਉਹ ਜਿਹੜੀ ਬੀਬੀ ਕਹਿੰਦੀ ਸੀ 5 ਮਿੰਟਾਂ 'ਚ ਦੇਵਾਂਗੀ, ਉਹ ਬੀਬੀ ਵੀ ਗਈ, ਉਹਨਾਂ ਦੇ 5 ਮਿੰਟ ਕੀ 4 ਸਾਲ ਨਿਕਲ ਗਏ। ਤੇ ਮੁੱਖ ਮੰਤਰੀ ਸਾਹਿਬ ਨੇ ਇਕੱਲੇ ਗੱਲਾਂ ਮਾਰ ਮਾਰ ਕੇ ਇਹ ਪੰਜਾਬ ਨੂੰ ਇੱਕ ਸਟੇਜ ਬਣਾ ਛੱਡਿਆ। ਸੋ ਦੁੱਖ ਹੁੰਦਾ ਹੈ ਕਿ ਕਿਸਾਨਾਂ ਦੇ ਨਾਲ ਧੋਖਾ। ਆਹ ਬੀਬੀਆਂ ਖੜੀਆਂ ਨੇ, ਤਾਂ ਪੁੱਛੋ ਇਹਨਾਂ ਨੂੰ 1000 ਰੁਪਏ ਕਿਹਨੂੰ ਆਏ ਨੇ? ਪੰਜਾਬ 'ਚ ਕਿਸੇ ਬੀਬੀ ਨੂੰ 1000 ਰੁਪਏ ਆਏ? ਬੀਬੀਆਂ ਨੇ ਕਿੰਨੀ ਵੱਡੀ ਗਿਣਤੀ 'ਚ ਇਹਨਾਂ ਨੂੰ ਵੋਟਾਂ ਪਾਈਆਂ ਸੀ। ਅੱਜ 45 45 50 50 ਹਜ਼ਾਰ ਬਕਾਇਆ ਖੜਾ ਹੈ ਹਰ ਪੰਜਾਬ ਦੀ ਬੀਬੀ ਦਾ। ਤਾਂ ਮੈਂ ਆਸ ਕਰਦੀ ਹਾਂ ਕਿ ਜੇ ਝੂਠੀ ਸਰਕਾਰਾਂ ਤੋਂ ਬਚਣਾ ਹੈ, ਫਿਰ ਉਸ ਝਾੜੂ ਦੇ ਨਾਲ ਜਦ ਆਣਗੇ ਵੋਟਾਂ ਵਾਸਤੇ, ਉਹ ਝਾੜੂ ਦਿਖਾ ਕੇ ਇਹਨਾਂ ਤੋਂ ਹਿਸਾਬ ਜ਼ਰੂਰ ਲੈਣ।
ਬੀਬਾ ਜੀ, ਵਿਧਾਨ ਸਭਾ ਦੇ ਵਿੱਚ ਜਿਹੜੀ ਅੱਗੇ ਮਰਿਆਦਾ ਸੀਗੀ, ਲੇਕਿਨ ਲਾਈਵ ਦੀ ਜਿਹੜੀ ਹੁਣ ਕੰਟਰੋਲ ਹੈ ਉਹ ਦਿੱਲੀ ਵਾਲਿਆਂ ਨੂੰ ਦੇਤਾ, ਕੀ ਕਹੋਗੇ ਤੁਸੀਂ?
ਸਾਰਾ ਪੰਜਾਬ ਦਿੱਲੀ ਦੇ ਕੰਟਰੋਲ 'ਚ ਹੈ ਜੀ। ਪੰਜਾਬ ਦਿੱਲੀ ਦੇ ਜਿਹੜੇ ਜ਼ਮਾਨਤ 'ਚ ਜੇਲ੍ਹ ਤੋਂ ਬਾਹਰ ਬੈਠੇ ਨੇ, ਕੇਜਰੀਵਾਲ, ਸਿਸੋਡੀਆ ਤੇ ਉਹਨਾਂ ਦਾ ਲੁਟੇਰਾ ਟੋਲਾ, ਇਹ ਸਾਰਾ ਟੋਲਾ ਆ ਕੇ ਹੁਣ ਪੰਜਾਬ 'ਚ ਕਾਬਜ਼ ਹੋ ਗਿਆ ਹੈ ਤੇ ਉਹਨਾਂ ਦੇ ਥੱਲੇ ਇਹਨਾਂ ਦੇ ਸੈਂਕੜੋਂ ਗਿਣਤੀ ਵਿੱਚ ਹਰ ਮਹਿਕਮੇ 'ਚ ਦਿੱਲੀ ਵਾਲੇ ਬੈਠੇ ਹੋਏ ਨੇ। ਪੋਲਿਊਸ਼ਨ ਬੋਰਡ ਦੇਖ ਲਓ, ਰੈਰਾ ਦੇਖ ਲਓ, ਐਜੂਕੇਸ਼ਨ ਦੇਖ ਲਓ, ਹਰ ਵੱਡਾ ਮਹਿਕਮਾ ਇਹਨਾਂ ਦੇ ਦਿੱਲੀ ਵਾਲਿਆਂ ਦੇ ਹਵਾਲੇ ਕੀਤਾ ਹੋਇਆ। ਤੇ ਇਹ ਦਿੱਲੀ ਵਾਲੇ ਬੈਠ ਕੇ, ਉਹਨੂੰ ਤਾਂ ਭਗਵੰਤ ਮਾਨ ਤਾਂ ਕੱਲਾ ਅੰਗੂਠਾ ਛਾਪ ਬਣ ਕੇ ਰਹਿ ਗਿਆ। ਆਪਦੀ ਕੁਰਸੀ ਦੇ ਖਾਤਰ ਜੋ ਕਹਿੰਦੇ ਅੰਗੂਠਾ ਮਾਰ ਮਾਰ ਕੇ, ਮਾਰ ਮਾਰ ਕੇ ਕੁਰਸੀ 'ਚ ਬੈਠੇ ਤੇ ਇਹ ਲੁੱਟੀ ਜਾ ਰਹੇ ਨੇ। ਤਾਂ ਮਰਿਆਦਾ ਜਿੱਥੇ ਇੱਕ ਇਲੈਕਟਿਡ ਗਵਰਨਮੈਂਟ ਤੇ ਇਹਨਾਂ ਨੇ ਮਜ਼ਾਕ ਬਣਾ ਛੱਡਿਆ, ਜਿੱਥੇ ਪੰਜਾਬ ਦੀ ਇੱਕ ਅਣਖ ਹੁੰਦੀ ਸੀ, ਇੱਕ ਸ਼ਾਨ ਹੁੰਦੀ ਸੀ, ਸਾਡੀ ਰੀੜ੍ਹ ਦੀ ਹੱਡੀ ਹੁੰਦੀ ਸੀ, ਅਸੀਂ ਖੜਦੇ ਸੀਗੇ, ਉਹ ਸਾਰਾ ਕੁਝ ਰੋਲ ਛੱਡਿਆ। ਉਹਨਾਂ ਦੇ ਪੈਰਾਂ 'ਚ ਡਿੱਗ ਕੇ ਇਹ ਮੁੱਖ ਮੰਤਰੀ ਬਣ ਗਿਆ ਤੇ ਹੁਣ ਪੈਰਾਂ ਦੀ ਜੁੱਤੀ ਬਣ ਕੇ ਹੁਣ ਕੰਮ ਕਰ ਰਿਹਾ।
ਕਹਿੰਦੇ ਸੀ ਅੰਗਰੇਜ਼ ਆਉਣਗੇ ਕੰਮ ਕਰਨ, ਲਿਆ ਕੇ ਦਿੱਲੀ ਵਾਲੇ ਬਿਠਾਤੇ ਪੰਜਾਬ ਦੇ ਸਿਰ ਤੇ, ਕਿਵੇਂ ਦੇਖ?
ਇਹਦੇ ਵਾਸਤੇ ਤਾਂ ਆਹੀ ਅੰਗਰੇਜ਼ ਹੈ ਜਿਨ੍ਹਾਂ ਦੇ ਪੈਰਾਂ 'ਚ ਅੱਜ ਤਾਈਂ ਕਿਸੇ ਮੁੱਖ ਮੰਤਰੀ ਨੂੰ ਕਿਸੇ ਦੇ ਪੈਰਾਂ 'ਚ ਦਿੱਲੀ ਹੋਏ ਦੇ ਪੈਰਾਂ 'ਚ ਡਿੱਗਦੇ ਹੋਏ ਤੁਸੀਂ ਦੇਖਿਆ ਹੈ? ਇੱਕ ਨਖਿੱਧ ਸ਼ਰਾਬੀ ਨੂੰ ਬਣਾ ਬੈਠੇ ਆਪਾਂ ਤੇ ਪੰਜਾਬ ਵੇਚ ਛੱਡਿਆ ਆਪਦੀ ਕੁਰਸੀ ਖਾਤਰ। ਤੇ ਹੁਣ ਆਪਾਂ ਆਸ ਕੀ ਕਰਦੇ? ਹੁਣ ਤਾਂ ਇਹਨੂੰ ਜਿੰਨੀ ਛੇਤੀ ਕੱਢੋਗੇ ਓਨੀ ਛੇਤੀ ਆਪਾਂ ਬਚ ਜਾਵਾਂਗੇ।
Thank you.